ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਸ੍ਰੀ ਬੇਰ ਸਾਹਿਬ ਵਿਖੇ ਨਤਮਸਤਕ ਹੋਣ ਆਈ ਬਜ਼ੁਰਗ ਮਹਿਲਾ ਦੀ ਹਾਰਟ ਅਟੈਕ ਦੇ ਨਾਲ ਗੰਭੀਰ ਹਾਲਤ। ਮਿਲੀ ਜਾਣਕਾਰੀ ਅਨੁਸਾਰ ਸੰਗਰੂਰ ਤੋਂ ਪਰਿਵਾਰ ਸੁਲਤਾਨਪੁਰ ਲੋਧੀ ਸਿਵਲ ਕੋਰਟ ਵਿੱਚ ਤਾਰੀਖ ਭੁਗਤਣ ਲਈ ਆਇਆ ਹੋਇਆ ਸੀ, ਜਿੱਥੇ ਉਹ ਕੋਰਟ ਤੋਂ ਬਾਅਦ ਉਹ ਗੁਰਦੁਆਰਾ ਬੇਰ ਸਾਹਿਬ ਪਰਿਵਾਰ ਸਮੇਤ ਨਤਮਸਤਕ ਹੋਣ ਪਹੁੰਚੇ। ਜਦੋਂ ਗੁਰਦੁਆਰਾ ਬੇਰ ਸਾਹਿਬ ਦੇ ਅੰਦਰ ਐਂਟਰ ਕਰਦੇ ਹਨ, ਉਸ ਵੇਲੇ ਹੀ ਬਜ਼ੁਰਗ ਮਹਿਲਾ ਦੀ ਹਾਲਤ ਗੰਭੀਰ ਹੋ ਜਾਂਦੀ ਹੈ। ਉਸ ਨੂੰ ਤੁਰੰਤ ਪਰਿਵਾਰਕ ਮੈਂਬਰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਪਹੁੰਚਾਉਂਦੇ ਹਨ, ਜਿੱਥੇ ਡਾਕਟਰਾਂ ਵੱਲੋਂ ਉਸ ਦੀ ਹਾਲਤ ਗੰਭੀਰ ਦੱਸਦੇ ਹੋਏ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ।
ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ ਬੇਰ ਸਾਹਿਬ ਆਉਣਾ ਤੇ ਮਹਾਰਾਜ ਦੇ ਦਰਸ਼ਨ ਕਰਨ ਆਉਣਾ। ਮੈਂ ਦੇਖਿਆ, ਮੈਂ ਬੇਰ ਸਾਹਿਬ ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੋਂ ਤੁਰੀ ਆਉਂਦੀ ਸੀ ਤੇ ਜਦੋਂ ਆਪਣੇ ਅੰਦਰ ਐਂਟਰ ਹੋਈ ਆ ਬੇਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ ਤੇ ਤੁਰੀ ਜਾਂਦੀ ਡਿੱਗ ਪਈ ਵਾ, ਪਤਾ ਨਹੀਂ ਕੀ ਹੋਇਆ ਉਹਨੂੰ। ਤੇ ਬਾਅਦ ਚ ਅਸੀਂ ਉਹਨੂੰ ਲੈ ਗਏ ਆ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ ਸੀਗੇ?
ਹਾਂਜੀ, ਮੈਂ ਨਾਲ ਗਿਆ ਸੀ।
ਤੇ ਅਟੈਕ ਹੋ ਗਿਆ ਤੇ ਮੌਤ ਮਤਲਬ ਹੋ ਗਈ ਸੀ?
ਹਾਂਜੀ, ਮੌਤ ਉਹਦੀ ਲਗਭਗ ਬੇਰ ਸਾਹਿਬ ਦੇ ਅੰਦਰ ਹੀ ਹੋ ਗਈ ਸੀ।
ਓਕੇ, ਤੇ ਪਰਿਵਾਰ ਦਾ ਪਤਾ ਲੱਗਾ ਕਿ ਕਿੱਥੋਂ ਆਇਆ ਸੀ ਪਰਿਵਾਰ?
ਪਰਿਵਾਰ ਦੱਸਿਆ ਜਾ ਰਿਹਾ ਸੰਗਰੂਰ ਤੋਂ ਆਇਆ ਸੀ। ਉਹਨਾਂ ਦਾ ਕੋਈ ਆਪਣੇ ਅਦਾਲਤ ਵਿੱਚ ਕੇਸ ਚੱਲਦਾ ਸੀ ਤੇ ਉਹ ਕੇਸ ਅੱਜ ਉਹਨਾਂ ਦਾ ਬਰੀ ਹੋਏ ਕੇਸ ਚੋਂ ਤੇ ਸ਼ੁਕਰਾਨਾ ਕਰਨ ਆਏ ਸੀ।
ਠੀਕ ਹੈ ਜੀ, ਹੁਣ ਮਾਤਾ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਹੋ ਚੁੱਕੀ।